ਬਾਬਾ ਭਾਲਕੂ ਇਸ ਅੰਗਰੇਜ਼ ਇੰਜੀਨੀਅਰ ਹੈਰਿੰਗਟਨ ਨੂੰ ਕਹਿੰਦਾ ਹੈ ਕਿ ਤੁਸੀਂ ਕਦੇ ਵੀ ਇਹ ਟਨਲ ਦਾ ਕੰਮ ਪੂਰਾ ਨਹੀਂ ਕਰ ਸਕੋਗੇ, ਕਿਉਂਕਿ ਇਸ ਦੇ ਵਿੱਚ ਬਰੋਕ ਦੀ ਆਤਮਾ, ਕਰਨਲ ਬਰੋਕ ਦੀ ਆਤਮਾ ਫਿਰ ਰਹੀ ਹੈ। ਜੇਕਰ ਤੁਸੀਂ ਟਨਲ ਦੇ ਕੰਮ ਨੂੰ ਪੂਰਾ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਮੇਰੀ ਹੈਲਪ ਲੈਣੀ ਪਵੇਗੀ, ਮੈਂ ਤੁਹਾਡੀ ਹੈਲਪ ਕਰ ਸਕਦਾ ਹਾਂ ਤੇ ਟਨਲ ਦਾ ਕੰਮ ਪੂਰਾ ਹੋ ਜਾਵੇਗਾ। ਪਰ ਜਦੋਂ ਇਹ ਟਨਲ ਚੱਲ ਪੈਂਦੀ ਹੈ, ਰੇਲਵੇ ਵੀ ਇਸ ਦੇ ਵਿੱਚ ਚੱਲਣੀ ਸ਼ੁਰੂ ਹੋ ਜਾਂਦੀ ਹੈ, ਤਾਂ ਕਰਨਲ ਬਰੋਕ ਦੀ ਆਤਮਾ ਉਸ ਸਮੇਂ ਵੀ ਇਸ ਦੇ ਅੰਦਰ ਹੀ ਰਹਿੰਦੀ ਹੈ। ਇੱਥੋਂ ਤੱਕ ਕਿ ਟਨਲ ਦੇ ਆਲੇ ਦੁਆਲੇ ਵੀ ਇਸ ਕਰਨਲ ਦੀਆਂ ਆਵਾਜ਼ਾਂ ਤੇ ਇਸ ਦਾ ਚਿਹਰਾ ਆਮ ਹੀ ਲੋਕ ਦੇਖਦੇ ਰਹਿੰਦੇ ਨੇ। ਇਹ ਇੰਡੀਅਨ ਰੇਲਵੇ ਦੀ ਅਜਿਹੀ ਡਰਾਵਣੀ ਸੱਚੀ ਕਹਾਣੀ ਹੈ ਜਿਹੜੀ ਪਿਛਲੇ ਸੌ ਸਾਲਾਂ ਤੋਂ ਮੁਸਾਫਰਾਂ ਨੂੰ ਡਰਾ ਰਹੀ ਹੈ। ਇਹ ਸੱਚੀ ਘਟਨਾ ਇੱਕ ਅਜਿਹੀ ਟਨਲ ਜਾਂ ਕਿ ਇਹ ਸੁਰੰਗ ਦੀ ਹੈ ਜਿੱਥੇ ਇੱਕ ਅੰਗਰੇਜ਼ ਅਫਸਰ ਪਿਛਲੇ ਸੌ ਸਾਲਾਂ ਤੋਂ ਇਨਸਾਫ ਦਾ ਇੰਤਜ਼ਾਰ ਕਰ ਰਿਹਾ ਹੈ। ਜਦੋਂ ਤੁਸੀਂ ਇਸ ਸੱਚੀ ਘਟਨਾ ਦੇ ਪੂਰੇ ਸੱਚ ਨੂੰ ਜਾਣ ਜਾਓਗੇ ਤਾਂ ਇਹ ਦੁਨੀਆ ਨੂੰ ਦੇਖਣ ਦਾ ਤੁਹਾਡਾ ਨਜ਼ਰੀਆ ਵੀ ਬਦਲ ਜਾਵੇਗਾ। ਇਹ ਸੱਚੀ ਘਟਨਾ ਹੈ ਜੀ ਭੂਤੀਆ ਟਨਲ ਨੰਬਰ ਤੇਤੀ ਦੀ। ਜਦੋਂ ਅੰਗਰੇਜ਼ ਇੰਡੀਆ ਦੇ ਵਿੱਚ ਸਨ ਤਾਂ ਕਈ ਚੀਜ਼ਾਂ ਉਹਨਾਂ ਨੇ ਆਪਣੀ ਸਹੂਲਤ ਦੇ ਲਈ ਇੰਡੀਆ ਦੇ ਅੰਦਰ ਬਣਾਈਆਂ ਸੀ ਤੇ ਉਹਨਾਂ ਦੇ ਵਿੱਚੋਂ ਹੀ ਇੱਕ ਚੀਜ਼ ਸੀ ਸ਼ਿਮਲਾ ਕਾਲਕਾ ਰੇਲਵੇ। ਇਹ ਇੱਕ ਅਜਿਹੀ ਰੇਲਵੇ ਲਾਈਨ ਹੈ ਜਿਹੜੀ ਬਹੁਤ ਸੋਹਣੀਆਂ ਵੈਲੀਆਂ ਤੇ ਵਾਦੀਆਂ ਦੇ ਵਿੱਚ ਦੀ ਹੋ ਕੇ ਨਿਕਲਦੀ ਹੈ ਤੇ ਅਲੱਗ-ਅਲੱਗ ਸੁਰੰਗਾਂ ਦੇ ਵਿੱਚ ਦੀ ਹੋ ਕੇ ਨਿਕਲਦੀ ਹੈ। ਇਸ ਨੂੰ ਯੂਨੈਸਕੋ ਨੇ ਵਰਲਡ ਹੈਰੀਟੇਜ ਸਾਈਟ ਦਾ ਦਰਜਾ ਵੀ ਦਿੱਤਾ ਹੋਇਆ ਹੈ। ਹੁਣ ਅਸੀਂ WhatsApp ਦੇ ਉੱਪਰ ਵੀ ਆ ਚੁੱਕੇ ਹਾਂ। WhatsApp ਦੇ ਉੱਪਰ ਸਾਡੇ ਚੈਨਲ ਦਾ ਨਾਮ ਹੈ Jot Tv ਇਨਫੋਰਮੇਸ਼ਨ। ਇਹ ਇੱਕ ਵੈਰੀਫਾਈਡ ਚੈਨਲ ਹੈ ਬਲੂ ਮਾਰਕ ਵਾਲਾ। WhatsApp ਵਾਲੇ ਸਾਡੇ ਇਸ ਚੈਨਲ ਦਾ ਲਿੰਕ ਅਸੀਂ ਕਮੈਂਟ ਅਤੇ ਡਿਸਕ੍ਰਿਪਸ਼ਨ ਦੇ ਵਿੱਚ ਪਾਵਾਂਗੇ, ਤੁਸੀਂ ਉੱਥੋਂ ਸਾਡੇ ਇਸ WhatsApp ਵਾਲੇ ਚੈਨਲ ਨੂੰ ਫੋਲੋ ਕਰ ਸਕਦੇ ਹੋ। ਇਸ ਚੈਨਲ ਦੇ ਉੱਪਰ ਜਿਵੇਂ ਹੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰਾਂਗੇ, ਉਸ ਦਾ ਲਿੰਕ ਤੁਹਾਨੂੰ ਸਭ ਤੋਂ ਪਹਿਲਾਂ ਇੱਥੇ WhatsApp ਦੇ ਉੱਪਰ ਮਿਲ ਜਾਇਆ ਕਰੇਗਾ। ਤੁਹਾਨੂੰ ਸਾਡੀ ਉਹ ਵੀਡੀਓ YouTube ਜਾਂ Facebook ਜਾਂ Instagram ਦੇ ਉੱਪਰ ਲੱਭਣੀ ਨਹੀਂ ਪਵੇਗੀ, ਉਹ ਤੁਹਾਨੂੰ ਡਾਇਰੈਕਟ ਮਿਲ ਜਾਵੇਗੀ। ਇੰਡੀਅਨ ਰੇਲਵੇ ਦੇ ਨਾਲ ਜੁੜੀਆਂ ਹੋਈਆਂ ਕਈ ਡਰਾਉਣੀਆਂ ਕਹਾਣੀਆਂ ਨੇ ਤੇ ਉਹਨਾਂ ਹੀ ਡਰਾਉਣੀਆਂ ਕਹਾਣੀਆਂ ਦੇ ਵਿੱਚੋਂ ਇੱਕ ਹੈ ਇਹ Barog tunnel. ਇਹ ਜਿਹੜੀ ਸੁਰੰਗ ਹੈ ਜਾਂ ਕਿ ਇਹ ਟਨਲ ਹੈ, ਇਹ ਇੱਕ ਕਿਲੋਮੀਟਰ ਲੰਬੀ ਹੈ ਤੇ ਇਸ ਟਨਲ ਦੇ ਵਿੱਚ ਬਹੁਤ ਜ਼ਿਆਦਾ ਸੰਘਣਾ ਹਨੇਰਾ ਹੁੰਦਾ ਹੈ ਦਿਨ ਦੇ ਟਾਈਮ ਵੀ। ਇਹ ਟਨਲ ਦੇ ਅੰਦਰ ਲੋਕਾਂ ਨੇ ਬਹੁਤ ਜ਼ਿਆਦਾ ਖੌਫਨਾਕ ਆਵਾਜ਼ਾਂ ਸੁਣੀਆਂ ਨੇ, ਕਈ ਤਰ੍ਹਾਂ ਦੀਆਂ ਅਜੀਬ ਚੀਜ਼ਾਂ ਨੂੰ ਮਹਿਸੂਸ ਕੀਤਾ ਹੈ ਜਾਂ ਦੇਖਿਆ ਹੈ ਇਸ ਟਨਲ ਦੇ ਅੰਦਰ। ਇਸ ਸੁਰੰਗ ਜਾਂ ਕਹੀਏ ਟਨਲ ਨੂੰ ਲੈ ਕੇ ਕਈ ਕਿੱਸੇ ਅਤੇ ਕਹਾਣੀਆਂ ਮਸ਼ਹੂਰ ਨੇ ਤੇ ਉਹਨਾਂ ਦੇ ਵਿੱਚੋਂ ਹੀ ਇੱਕ ਕਹਾਣੀ ਹੈ ਰਜੇਸ਼ ਦੀ। ਉੱਨੀ ਸੌ ਨੜਿਨਵੇਂ ਦੀ ਗੱਲ ਹੈ ਜਦੋਂ ਇੱਕ ਪਰਿਵਾਰ ਅੰਬਾਲੇ ਤੋਂ ਸ਼ਿਮਲੇ ਘੁੰਮਣ ਦੇ ਲਈ ਜਾ ਰਿਹਾ ਸੀ ਇਸ ਕਾਲਕਾ ਤੋਂ ਸ਼ਿਮਲਾ ਟ੍ਰੇਨ ਦੇ ਵਿੱਚ ਬੈਠ ਕੇ। ਸ਼ਿਮਲਾ ਤੋਂ ਕਾਲਕਾ ਜਿਹੜੀ ਇਹ ਟ੍ਰੇਨ ਚੱਲਦੀ ਹੈ, ਇਹ ਇੱਕ ਟੌਏ ਟ੍ਰੇਨ ਵਰਗੀ ਟ੍ਰੇਨ ਹੈ, ਇਹ ਇੱਕ ਛੋਟੀ ਟ੍ਰੇਨ ਹੈ ਤੇ ਇਸ ਦੇ ਵਿੱਚ ਜ਼ਿਆਦਾਤਰ ਮੁਸਾਫਰ ਸਫ਼ਰ ਨਹੀਂ ਕਰਦੇ, ਇਹ ਮੋਸਟਲੀ ਖਾਲੀ ਹੀ ਹੁੰਦੀ ਹੈ। ਜ਼ਿਆਦਾਤਰ ਟੂਰਿਸਟ ਹੀ ਇਸ ਟ੍ਰੇਨ ਨੂੰ ਵਰਤਦੇ ਨੇ, ਉਹ ਵੀ ਸੋਹਣੀਆਂ ਵਾਦੀਆਂ ਦੇਖਣ ਦੇ ਲਈ। ਇਹ ਜਿਹੜਾ ਅੰਬਾਲੇ ਤੋਂ ਪਰਿਵਾਰ ਜਾ ਰਿਹਾ ਸੀ ਸ਼ਿਮਲਾ ਘੁੰਮਣ ਦੇ ਲਈ, ਇਹਨਾਂ ਦੇ ਪਰਿਵਾਰ ਦਾ ਸਭ ਤੋਂ ਵੱਡਾ ਲੜਕਾ ਹੁੰਦਾ ਹੈ ਰਜੇਸ਼। ਉਹ ਖਿੜਕੀ ਦੇ ਵਿੱਚ ਬੈਠਾ ਹੋਇਆ ਬਾਹਰਲੇ ਨਜ਼ਾਰੇ ਦੇਖ ਰਿਹਾ ਹੁੰਦਾ ਹੈ। ਰਜੇਸ਼ ਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਉਹ ਜਿਹੜੀ ਟ੍ਰੇਨ ਦੇ ਵਿੱਚ ਬੈਠਾ ਹੈ ਉਹ ਥੋੜੇ ਟਾਈਮ ਬਾਅਦ ਬੇਰੋਕ ਟਨਲ ਦੇ ਵਿੱਚ ਦੀ ਲੰਘਣ ਵਾਲੀ ਹੈ ਤੇ ਉਹ ਟਨਲ ਬਹੁਤ ਜ਼ਿਆਦਾ ਖਤਰਨਾਕ ਹੈ। ਟ੍ਰੇਨ ਦੇ ਵਿੱਚ ਲੋਕਾਂ ਦੀ ਗਿਣਤੀ ਘੱਟ ਸੀ, ਇਸ ਕਰਕੇ ਜਿਹੜਾ ਸਾਰਾ ਪਰਿਵਾਰ ਸੀ ਅਲੱਗ-ਅਲੱਗ ਸੀਟਾਂ ਦੇ ਉੱਪਰ ਬੈਠਾ ਸੀ। ਜਿਵੇਂ ਹੀ ਇਹ ਰੇਲ ਟਨਲ ਦੇ ਵਿੱਚ ਜਾਂਦੀ ਹੈ ਤਾਂ ਹੌਲੀ-ਹੌਲੀ ਰੇਲ ਦੇ ਅੰਦਰ ਵੀ ਹਨੇਰਾ ਵਧਣਾ ਸ਼ੁਰੂ ਹੋ ਜਾਂਦਾ ਹੈ ਤੇ ਬੱਚੇ ਮਸਤੀ ਦੇ ਵਿੱਚ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਨੇ। ਰਜੇਸ਼ ਨੋਟਿਸ ਕਰਦਾ ਹੈ ਕਿ ਉਸ ਦੇ ਕੋਲ ਦੀ ਇੱਕ ਲੰਬਾ ਸਾਰਾ ਆਦਮੀ ਲੌਂਗ ਕੋਟ ਪਾ ਕੇ ਲੰਘਿਆ ਹੈ। ਪਹਿਲਾਂ ਤਾਂ ਰਜੇਸ਼ ਨੂੰ ਲੱਗਿਆ ਕਿ ਇਹ ਕੋਈ ਬਾਹਰਲਾ ਫੋਰਨਰ ਟੂਰਿਸਟ ਹੋਵੇਗਾ, ਪਰ ਬਾਅਦ ਦੇ ਵਿੱਚ ਰਜੇਸ਼ ਦੇ ਦਿਮਾਗ ਦੇ ਵਿੱਚ ਆਇਆ ਕਿ ਹੁਣ ਤਾਂ ਮਈ ਦਾ ਮਹੀਨਾ ਚੱਲ ਰਿਹਾ ਹੈ, ਮਈ ਦੇ ਮਹੀਨੇ ਵਿੱਚ ਤਾਂ ਬਿਲਕੁਲ ਵੀ ਠੰਡ ਨਹੀਂ ਹੁੰਦੀ ਤੇ ਇਹ ਤਾਂ ਲੌਂਗ ਕੋਟ ਪਾਈ ਫਿਰਦਾ ਹੈ। ਤਾਂ ਰਜੇਸ਼ ਨੇ ਉਸ ਵੱਲ ਥੋੜਾ ਧਿਆਨ ਦੇ ਨਾਲ ਦੇਖਿਆ। ਰਜੇਸ਼ ਦੀ ਕਿਉਰਿਓਸਿਟੀ ਵੱਧ ਜਾਂਦੀ ਹੈ ਉਸ ਲੰਬੇ ਆਦਮੀ ਨੂੰ ਦੇਖ ਕੇ। ਰਜੇਸ਼ ਉਸ ਦੇ ਪਿੱਛੇ ਪਿੱਛੇ ਤੁਰ ਪੈਂਦਾ ਹੈ ਤੇ ਉਹ ਇਨਸਾਨ ਜਾ ਕੇ ਜਿਹੜਾ ਰੇਲ ਦਾ ਦਰਵਾਜ਼ਾ ਹੁੰਦਾ ਹੈ, ਡੋਰ ਹੁੰਦਾ ਹੈ, ਉਸ ਦੇ ਕੋਲ ਖੜ ਜਾਂਦਾ। ਰਜੇਸ਼ ਉਸ ਗੋਰੇ ਆਦਮੀ ਨੂੰ ਕਹਿੰਦਾ ਹੈ ਕਿ ਟ੍ਰੇਨ ਚੱਲ ਰਹੀ ਹੈ, ਤੁਸੀਂ ਇਸ ਤਰ੍ਹਾਂ ਟ੍ਰੇਨ ਤੋਂ ਥੱਲੇ ਡਿੱਗ ਜਾਓਗੇ, ਤੁਸੀਂ ਬਿਲਕੁਲ ਟ੍ਰੇਨ ਦੇ ਗੇਟ ਦੇ ਵਿੱਚ ਖੜੇ ਹੋ, ਇਸ ਕਰਕੇ ਤੁਸੀਂ ਗੇਟ ਜਾਂ ਕਿਸੇ ਚੀਜ਼ ਨੂੰ ਹੱਥ ਪਾ ਲਵੋ। ਜਦੋਂ ਰਜੇਸ਼ ਉਸ ਲੰਬੇ ਆਦਮੀ ਨੂੰ ਇਹ ਗੱਲ ਕਹਿੰਦਾ ਹੈ ਤਾਂ ਉਹ ਲੰਬਾ ਆਦਮੀ ਰਜੇਸ਼ ਵੱਲ ਨੂੰ ਮੁੜ ਜਾਂਦਾ ਹੈ। ਰਜੇਸ਼ ਜਦੋਂ ਉਸ ਆਦਮੀ ਦਾ ਚਿਹਰਾ ਦੇਖਦਾ ਹੈ ਤਾਂ ਉਹ ਆਪਣੀ ਜਗ੍ਹਾ ਤੇ ਸੁੰਨ ਹੀ ਹੋ ਜਾਂਦਾ ਹੈ, ਕਿਉਂਕਿ ਉਹ ਇੱਕ ਗੋਰਾ ਇਨਸਾਨ ਸੀ, ਉਸ ਦੀਆਂ ਅੱਖਾਂ ਲਾਲ ਸਨ ਤੇ ਉਸ ਦੇ ਮੂੰਹ ਦੇ ਉੱਪਰ ਕੀੜੇ ਚੱਲ ਰਹੇ ਸੀ ਤੇ ਉਸ ਦੇ ਮੂੰਹ ਦੇ ਵਿੱਚੋਂ ਥਾਂ-ਥਾਂ ਤੇ ਖੂਨ ਥੱਲੇ ਨੂੰ ਡਿੱਗ ਰਿਹਾ ਸੀ। ਗੋਰਾ ਆਦਮੀ ਹੌਲੀ-ਹੌਲੀ ਰਜੇਸ਼ ਵੱਲ ਨੂੰ ਵਧਣ ਲੱਗਦਾ ਹੈ ਤੇ ਰਜੇਸ਼ ਆਪਣੀ ਹੀ ਜਗ੍ਹਾ ਤੇ ਸੁੰਨ ਹੋ ਚੁੱਕਿਆ ਸੀ, ਨਾ ਉਹ ਹਿੱਲ ਪਾ ਰਿਹਾ ਸੀ ਤੇ ਨਾ ਹੀ ਕਿਸੇ ਵੀ ਤਰ੍ਹਾਂ ਦੇ ਨਾਲ ਰੌਲਾ ਪਾ ਸਕਦਾ ਸੀ। ਅਚਾਨਕ ਹੀ ਵਾਸ਼ਰੂਮ ਦੇ ਵਿੱਚੋਂ ਇੱਕ ਆਦਮੀ ਉਸ ਸਮੇਂ ਹੀ ਬਾਹਰ ਨਿਕਲ ਕੇ ਆਉਂਦਾ ਹੈ। ਉਹ ਰਜੇਸ਼ ਨੂੰ ਇਹ ਹਾਲਤ ਦੇ ਵਿੱਚ ਖੜਿਆ ਹੋਇਆ ਦੇਖ ਕੇ ਉਸ ਦੀਆਂ ਅੱਖਾਂ ਦੇ ਉੱਪਰ ਹੱਥ ਰੱਖਦਾ ਹੈ ਤੇ ਉਸ ਨੂੰ ਖਿੱਚ ਕੇ ਦੂਰ ਲੈ ਜਾਂਦਾ ਹੈ। ਉਹ ਬਾਰ-ਬਾਰ ਉੱਚੀ-ਉੱਚੀ ਰਜੇਸ਼ ਨੂੰ ਬੋਲਣ ਲੱਗ ਜਾਂਦਾ ਹੈ ਕਿ ਤੂੰ ਆਪਣੀਆਂ ਅੱਖਾਂ ਨਾ ਖੋਲ੍ਹੀਂ, ਆਪਣੀਆਂ ਅੱਖਾਂ ਬੰਦ ਰੱਖ, ਬੰਦ ਰੱਖ, ਬੰਦ ਰੱਖ। ਜਦੋਂ ਇਹ ਇਨਸਾਨ ਉੱਚੀ-ਉੱਚੀ ਰੌਲਾ ਪਾ ਰਿਹਾ ਸੀ ਰਜੇਸ਼ ਨੂੰ ਅੱਖਾਂ ਬੰਦ ਰੱਖ, ਬੰਦ ਰੱਖ, ਤਾਂ ਇਹ ਜਿਹੜੀ ਉਸ ਦੀ ਆਵਾਜ਼ਾਂ ਹੁੰਦੀਆਂ ਨੇ ਰਜੇਸ਼ ਦੀ ਫੈਮਿਲੀ ਨੂੰ ਵੀ ਸੁਣ ਜਾਂਦੀਆਂ ਨੇ। ਉਹ ਵੀ ਭੱਜ ਕੇ ਰਜੇਸ਼ ਦੇ ਕੋਲ ਆ ਜਾਂਦੀ ਹੈ। ਰਜੇਸ਼ ਦੀ ਫੈਮਿਲੀ ਨੂੰ ਆਪਣੇ ਵੱਲ ਆਉਂਦਾ ਦੇਖ ਕੇ ਉਹ ਇਨਸਾਨ ਕਹਿੰਦਾ ਹੈ ਕਿ ਬਿਲਕੁਲ ਕੁਛ ਨਾ ਕਰੋ, ਤੁਸੀਂ ਆਪਣੀ ਜਗ੍ਹਾ ਤੇ ਹੀ ਬੈਠੇ ਰਹੋ, ਇਹ ਇੱਕ ਖਤਰਨਾਕ ਜਗ੍ਹਾ ਹੈ। ਜਿਵੇਂ ਹੀ ਟਨਲ ਖਤਮ ਹੁੰਦੀ ਹੈ ਤਾਂ ਉਹ ਇਨਸਾਨ ਰਜੇਸ਼ ਦੀਆਂ ਅੱਖਾਂ ਦੇ ਉੱਪਰੋਂ ਹੱਥ ਚੱਕਦਾ ਹੈ ਤੇ ਰਜੇਸ਼ ਕੰਬ ਰਿਹਾ ਹੁੰਦਾ ਹੈ। ਉਦੋਂ ਹੀ ਜਿਸ ਆਦਮੀ ਨੇ ਰਜੇਸ਼ ਦੀਆਂ ਅੱਖਾਂ ਦੇ ਉੱਪਰ ਹੱਥ ਰੱਖੇ ਸਨ, ਉਹ ਰਜੇਸ਼ ਦੀ ਫੈਮਿਲੀ ਨੂੰ ਬੋਲਦਾ ਹੈ ਕਿ ਤੁਸੀਂ ਇੰਨੇ ਜ਼ਿਆਦਾ ਕੇਅਰਲੈਸ ਕਿਵੇਂ ਹੋ ਸਕਦੇ ਹੋ ਕਿ ਇਹ ਟਨਲ ਦੇ ਵਿੱਚ ਆਪਣੇ ਬੱਚੇ ਨੂੰ ਤੁਸੀਂ ਇਕੱਲਾ ਛੱਡ ਦਿੱਤਾ। ਉਹ ਇਨਸਾਨ ਕਹਿੰਦਾ ਹੈ ਕਿ ਜੇਕਰ ਮੈਂ ਮੌਕੇ ਤੇ ਨਾ ਆਉਂਦਾ ਤਾਂ ਤੁਹਾਡਾ ਬੱਚਾ ਅੱਜ ਮਰ ਜਾਣਾ ਸੀ। ਇਹ ਸੁਣ ਕੇ ਰਜੇਸ਼ ਦੀ ਫੈਮਿਲੀ ਬਿਲਕੁਲ ਸੁੰਨ ਹੋ ਜਾਂਦੀ ਹੈ। ਉਹ ਉਸ ਆਦਮੀ ਨੂੰ ਪੁੱਛਦੀ ਹੈ ਕਿ ਆਖਰਕਾਰ ਇੱਥੇ ਹੋਇਆ ਕੀ ਹੈ, ਸਾਨੂੰ ਸਾਰਾ ਕੁਝ ਡਿਟੇਲ ਦੇ ਵਿੱਚ ਦੱਸੋ। ਉਹ ਇਨਸਾਨ ਕਹਿੰਦਾ ਹੈ ਕਿ ਤੁਹਾਨੂੰ ਪਤਾ ਨਹੀਂ, ਇਹ Barog tunnel ਹੈ, ਇਸ ਟਨਲ ਦੇ ਵਿੱਚ ਇੱਕ ਬਰੋਗ ਨਾਮ ਦਾ ਕਰਨਲ ਰਹਿੰਦਾ ਹੈ, ਜੇਕਰ ਮੈਂ ਨਾ ਆਉਂਦਾ ਤਾਂ ਉਹ ਤੁਹਾਡੇ ਬੱਚੇ ਨੂੰ ਨਾਲ ਲੈ ਜਾਂਦਾ। ਇਹ ਸੁਣ ਕੇ ਰਜੇਸ਼ ਦੀ ਫੈਮਿਲੀ ਬਿਲਕੁਲ ਸਹਿਮ ਜਾਂਦੀ ਹੈ ਤੇ ਅਗਲੇ ਸਟੇਸ਼ਨ ਦੇ ਉੱਪਰ ਜਦੋਂ ਟ੍ਰੇਨ ਜਾ ਕੇ ਰੁਕਦੀ ਹੈ, ਉੱਥੇ ਉਹ ਪਾਣੀ ਲੈਂਦੇ ਨੇ, ਰਜੇਸ਼ ਦੇ ਸਿਰ ਦੇ ਵਿੱਚ ਪਾਉਂਦੇ ਨੇ, ਅੱਖਾਂ ਦੇ ਵਿੱਚ ਪਾਉਂਦੇ ਨੇ। ਰਜੇਸ਼ ਨੂੰ ਹੁਣ ਤੱਕ ਬੁਖਾਰ ਚੜ੍ਹ ਚੁੱਕਿਆ ਸੀ ਤੇ ਉਸ ਦੀ ਬਾਡੀ ਕੰਬ ਰਹੀ ਸੀ। ਇਸ ਤੋਂ ਬਾਅਦ ਰਜੇਸ਼ ਦੀ ਫੈਮਿਲੀ ਉਸ ਆਦਮੀ ਦੇ ਕੋਲ ਜਾਂਦੀ ਹੈ ਤੇ ਉਸ ਨੂੰ ਪੁੱਛਦੀ ਹੈ ਕਿ ਆਖਰਕਾਰ ਸਾਨੂੰ ਦੱਸੋ ਤਾਂ ਸਹੀ ਕਿ ਸਾਡੇ ਲੜਕੇ ਦੇ ਨਾਲ ਹੋਇਆ ਕੀ ਹੈ। ਤਾਂ ਉਹ ਇਨਸਾਨ ਦੱਸਦਾ ਹੈ ਕਿ ਤੁਹਾਡੇ ਬੇਟੇ ਨੂੰ ਕਰਨਲ ਬੈਰੋਗ ਆਪਣੇ ਨਾਲ ਲੈਣ ਆਇਆ ਸੀ। ਉਹ ਇਨਸਾਨ ਦੱਸਦਾ ਹੈ ਕਿ ਇਸ ਟਨਲ ਦੇ ਵਿੱਚ ਕਰਨਲ ਬੈਰੋਗ ਦੀ ਇੱਕ ਆਤਮਾ ਭਟਕਦੀ ਹੈ, ਜਿਹੜੀ ਰੇਲ ਦੇ ਵਿੱਚ ਸਫ਼ਰ ਕਰ ਰਹੇ ਅਣਜਾਣ ਲੋਕਾਂ ਨੂੰ ਆਪਣੀ ਗੱਲਾਂ ਦੇ ਵਿੱਚ ਲੈ ਕੇ ਰੇਲ ਤੋਂ ਬਾਹਰ ਛਾਲ ਮਰਵਾ ਦਿੰਦੀ ਹੈ ਤੇ ਚੱਲਦੀ ਟ੍ਰੇਨ ਦੇ ਵਿੱਚੋਂ ਛਾਲ ਮਾਰਨ ਦੇ ਨਾਲ ਉਹਨਾਂ ਲੋਕਾਂ ਦੀ ਮੌਤ ਹੋ ਜਾਂਦੀ ਹੈ। ਤੇ ਇਸ ਵਾਰ ਇਹ ਕਰਨਲ ਬੈਰੋਗ ਦੀ ਆਤਮਾ ਦਾ ਸ਼ਿਕਾਰ ਤੁਹਾਡਾ ਲੜਕਾ ਹੋਣ ਵਾਲਾ ਸੀ, ਜੇਕਰ ਮੈਂ ਸਮੇਂ ਦੇ ਉੱਪਰ ਨਾ ਆਉਂਦਾ। ਰਜੇਸ਼ ਦੀ ਫੈਮਿਲੀ ਇਹ ਸਾਰਾ ਕੁਝ ਸੁਣ ਕੇ ਬਹੁਤ ਜ਼ਿਆਦਾ ਘਬਰਾ ਜਾਂਦੀ ਹੈ। ਉਹ ਸਾਰੇ ਜਣੇ ਇਕੱਠੇ ਹੋ ਕੇ ਟ੍ਰੇਨ ਦੇ ਇੱਕ ਡੱਬੇ ਦੇ ਵਿੱਚ ਹੀ ਬਹਿ ਜਾਂਦੇ ਨੇ ਤੇ ਫੈਸਲਾ ਕਰਦੇ ਨੇ ਕਿ ਆਉਂਦੇ ਹੋਏ ਉਹ ਬੱਸ ਦੇ ਉੱਪਰ ਵਾਪਸ ਆਉਣਗੇ। ਅਸਲ ਦੇ ਵਿੱਚ ਜਿਹੜਾ ਇਹ ਸ਼ਖਸ ਇਹ ਕਹਾਣੀ ਸੁਣਾ ਰਿਹਾ ਸੀ, ਇਹ ਉੱਥੋਂ ਦਾ ਇੱਕ ਲੋਕਲ ਇਨਸਾਨ ਸੀ ਤੇ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਕਈ ਵਾਰਦਾਤਾਂ ਨੂੰ ਦੇਖ ਚੁੱਕਿਆ ਸੀ ਇਸ ਟ੍ਰੇਨ ਦੇ ਅੰਦਰ। ਇੱਕ ਹੋਰ ਕਿੱਸਾ ਹੋਇਆ ਸੀ ਇਸ ਟ੍ਰੇਨ ਦੇ ਅੰਦਰ ਹੀ, ਜਦੋਂ ਇੱਕ ਲੜਕੀ ਆਪਣੇ ਪਰਿਵਾਰ ਦੇ ਨਾਲ ਘੁੰਮਣ ਗਈ ਹੁੰਦੀ ਹੈ ਸ਼ਿਮਲਾ। ਜਦੋਂ ਇਸ ਟ੍ਰੇਨ ਦੇ ਵਿੱਚ ਬੈਠੀ ਹੁੰਦੀ ਹੈ ਤਾਂ ਉਸ ਦੇ ਸਾਹਮਣੇ ਇੱਕ ਗੋਰਾ ਅਫਸਰ ਆ ਕੇ ਬੈਠ ਜਾਂਦਾ ਹੈ। ਉਹ ਗੋਰਾ ਅਫਸਰ ਇਹ ਕੁੜੀ ਨੂੰ ਕਹਿੰਦਾ ਹੈ ਕਿ "Do you come with me and see my home?" ਉਹ ਲੜਕੀ ਇਸ ਗੋਰੇ ਇਨਸਾਨ ਨੂੰ ਮਨਾ ਕਰ ਦਿੰਦੀ ਹੈ ਕਿ ਮੈਂ ਤੁਹਾਡੇ ਨਾਲ ਨਹੀਂ ਆਉਣਾ। ਤਾਂ ਉਹ ਗੋਰਾ ਇਨਸਾਨ ਕੁੜੀ ਨੂੰ ਫਿਰ ਕਹਿੰਦਾ ਹੈ, "I have very nice puppy and dolls in my home, come with me." ਇਹ ਸੁਣ ਕੇ ਉਹ ਕੁੜੀ ਇੱਕ ਤਰ੍ਹਾਂ ਦੇ ਨਾਲ ਹਿਪਨੋਟਾਈਜ਼ ਹੋ ਜਾਂਦੀ ਹੈ ਤੇ ਉੱਠ ਕੇ ਉਸ ਗੋਰੇ ਅਫਸਰ ਦੇ ਨਾਲ ਟ੍ਰੇਨ ਦੇ ਵਿੱਚ ਤੁਰਨ ਲੱਗ ਜਾਂਦੀ ਹੈ। ਜਿਵੇਂ ਹੀ ਇਹ ਕੁੜੀ ਟ੍ਰੇਨ ਦੇ ਦਰਵਾਜ਼ੇ ਵੱਲ ਨੂੰ ਜਾਣ ਲੱਗਦੀ ਹੈ, ਇਸ ਦੀ ਮਾਂ-ਬਾਪ ਦੀ ਕੁੜੀ ਦੇ ਉੱਪਰ ਨਜ਼ਰ ਪੈ ਜਾਂਦੀ ਹੈ ਤੇ ਉਹ ਇਸ ਕੁੜੀ ਨੂੰ ਬੁਲਾ ਲੈਂਦੇ ਨੇ। ਕੁੜੀ ਆਪਣੇ ਮਾਂ-ਪਿਓ ਦੀ ਆਵਾਜ਼ ਨੂੰ ਅਣਸੁਣਿਆ ਕਰ ਦਿੰਦੀ ਹੈ, ਪਰ ਇਸ ਦੀ ਮਾਂ ਝੱਟ ਦੇਣੇ ਜਾ ਕੇ ਕੁੜੀ ਨੂੰ ਫੜ ਲੈਂਦੀ ਹੈ। ਜਦੋਂ ਕੁੜੀ ਦੀ ਮਾਂ ਕੁੜੀ ਦੇ ਚਿਹਰੇ ਵੱਲ ਦੇਖਦੀ ਹੈ ਤਾਂ ਉਹ ਧਿਆਨ ਦਿੰਦੀ ਹੈ ਕਿ ਉਸ ਦੀ ਕੁੜੀ ਦੀਆਂ ਜਿਹੜੀਆਂ ਅੱਖਾਂ ਦੀਆਂ ਪੁਤਲੀਆਂ ਨੇ, ਇਹ ਉੱਪਰ ਵੱਲ ਨੂੰ ਜਾ ਰਹੀਆਂ ਨੇ। ਕੁੜੀ ਦੀਆਂ ਅੱਖਾਂ ਦੇ ਵਿੱਚ ਛਿੱਟੇ ਮਾਰੇ ਜਾਂਦੇ ਨੇ, ਇਹਨੂੰ ਪਾਣੀ ਪਿਲਾਇਆ ਜਾਂਦਾ ਹੈ ਤੇ ਥੋੜੀ ਦੇਰ ਬਾਅਦ ਇਹ ਕੁੜੀ ਨਾਰਮਲ ਹੋ ਜਾਂਦੀ ਹੈ। ਇਹ ਵੀ ਘਟਨਾ ਬੈਰੋਗ ਟਨਲ ਦੇ ਵਿੱਚ ਹੀ ਹੁੰਦੀ ਹੈ। ਬੈਰੋਗ ਟਨਲ ਨੰਬਰ ਤੇਤੀ ਦੇ ਬਾਰੇ ਅਜਿਹੀਆਂ ਬਹੁਤ ਸਾਰੀਆਂ ਕਹਾਣੀਆਂ ਤੁਹਾਨੂੰ ਇੰਟਰਨੈਟ, YouTube ਜਾਂ ਆਰਟੀਕਲ ਦੇ ਵਿੱਚ ਦੇਖਣ ਸੁਣਨ ਨੂੰ ਮਿਲ ਜਾਣਗੀਆਂ। ਹਰ ਕਿਸੇ ਦੀ ਅਲੱਗ-ਅਲੱਗ ਕਹਾਣੀ ਹੈ। ਕਿਸੇ ਨੂੰ ਇਸ ਟਨਲ ਦੇ ਵਿੱਚ ਕੋਈ ਚੀਜ਼ ਦਿਖਾਈ ਦਿੰਦੀ ਹੈ, ਕਿਸੇ ਨੂੰ ਕੋਈ ਚੀਜ਼ ਸੁਣਾਈ ਦਿੰਦੀ ਹੈ। ਅਲੱਗ-ਅਲੱਗ ਲੋਕਾਂ ਦੀਆਂ ਕਿੱਸੇ ਕਹਾਣੀਆਂ ਨੇ ਇਹ ਟਨਲ ਦੇ ਨਾਲ ਜੁੜੀਆਂ ਹੋਈਆਂ। ਇਹ ਜਿਹੜੀ ਟਨਲ ਹੈ, ਇਹ ਤਕਰੀਬਨ ਇੱਕ ਕਿਲੋਮੀਟਰ ਲੰਬੀ ਹੈ ਤੇ ਇਸ ਦੇ ਵਿੱਚੋਂ ਲੰਘਣ ਦੇ ਲਈ ਟ੍ਰੇਨ ਨੂੰ ਤਕਰੀਬਨ ਢਾਈ ਮਿੰਟ ਲੱਗ ਜਾਂਦੇ ਨੇ। ਉਹ ਢਾਈ ਮਿੰਟ ਮੁਸਾਫਰ ਆਪਣਾ ਸਾਹ ਰੋਕ ਕੇ ਰੱਬ ਦਾ ਨਾਮ ਲੈਂਦੇ ਨੇ ਕਿ ਸਾਨੂੰ ਇਹ ਢਾਈ ਮਿੰਟ ਦੇ ਵਿੱਚ ਕਰਨਲ ਬਰੋਕ ਕਿਤੇ ਇਸ ਟਨਲ ਦੇ ਅੰਦਰ ਜਾਂ ਰੇਲ ਦੇ ਅੰਦਰ ਦਿਖਾਈ ਨਾ ਦੇਵੇ। ਅਜਿਹੀਆਂ ਘਟਨਾਵਾਂ ਇਹ ਟਨਲ ਦੇ ਵਿੱਚ ਕਿਵੇਂ ਹੋਣੀਆਂ ਸ਼ੁਰੂ ਹੋ ਗਈਆਂ ਤੇ ਇਹ ਕੀ ਕਾਰਨ ਸਨ ਜਿਸ ਦੇ ਕਾਰਨ ਇੱਕ ਕਰਨਲ ਅਫਸਰ ਅੱਜ ਵੀ ਇੱਥੇ ਭਟਕ ਰਿਹਾ ਹੈ ਇਸ ਟਨਲ ਦੇ ਅੰਦਰ, ਇਹ ਸਾਰਾ ਕੁਝ ਜਾਣਨ ਦੇ ਲਈ ਸਾਨੂੰ ਸਮੇਂ ਦੇ ਵਿੱਚ ਪਿੱਛੇ ਜਾਣਾ ਪਵੇਗਾ। ਅੰਗਰੇਜ਼ ਜਦੋਂ ਇੰਡੀਆ ਦੇ ਵਿੱਚ ਆਏ ਸਨ ਤਾਂ ਉਹ ਵਪਾਰੀ ਬਣ ਕੇ ਆਏ ਸੀ ਤੇ ਉਸ ਤੋਂ ਬਾਅਦ ਇੰਡੀਆ ਦੇ ਉੱਪਰ ਆਪਣਾ ਕਬਜ਼ਾ ਕਰ ਲੈਂਦੇ ਨੇ ਤੇ ਇੱਥੇ ਰਾਜ ਕਰਨ ਲੱਗ ਜਾਂਦੇ ਨੇ। ਅੰਗਰੇਜ਼ਾਂ ਨੂੰ ਇੰਡੀਆ ਦੀ ਦੌਲਤ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ ਤੇ ਇੰਡੀਆ ਦੀ ਦੌਲਤ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਭੇਜਣ ਦੇ ਲਈ ਉਹਨਾਂ ਨੂੰ ਇੱਕ ਇੱਥੇ ਵਧੀਆ ਨੈਟਵਰਕ ਦੀ ਜ਼ਰੂਰਤ ਸੀ, ਜਿਵੇਂ ਕਿ ਰੇਲਾਂ। ਅੰਗਰੇਜ਼ਾਂ ਨੇ ਇੰਡੀਆ ਦੇ ਉੱਪਰ ਪੂਰਾ ਕਬਜ਼ਾ ਵੀ ਕਰ ਲਿਆ ਸੀ ਤੇ ਇੱਥੋਂ ਲੁੱਟ ਖਸੁੱਟ ਵੀ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਇੰਡੀਆ ਦੀ ਇੱਕ ਚੀਜ਼ ਅੰਗਰੇਜ਼ਾਂ ਤੋਂ ਹਜੇ ਵੀ ਬਰਦਾਸ਼ਤ ਨਹੀਂ ਹੋ ਰਹੀ ਸੀ ਤੇ ਉਹ ਚੀਜ਼ ਸੀ ਇੰਡੀਆ ਦੀ ਗਰਮੀ। ਇਸ ਲਈ ਅੰਗਰੇਜ਼ਾਂ ਨੇ ਗਰਮੀਆਂ ਦੇ ਸਮੇਂ ਆਪਣੀ ਰਾਜਧਾਨੀ ਸ਼ਿਮਲਾ ਨੂੰ ਚੁਣ ਲਿਆ ਕਿ ਗਰਮੀਆਂ ਦੇ ਸਮੇਂ ਜਿਹੜਾ ਵੀ ਕਾਰੋਬਾਰ ਹੋਇਆ ਕਰੇਗਾ, ਸਾਰਾ ਕੁਝ ਕੰਮਕਾਰ ਹੋਇਆ ਕਰੇਗਾ, ਉਹ ਸ਼ਿਮਲਾ ਤੋਂ ਹੋਇਆ ਕਰੇਗਾ। ਹਰ ਸਾਲ ਪੂਰੇ ਸਰਕਾਰੀ ਤਾਮਝਾਮ ਤੇ ਸਰਕਾਰੀ ਫਾਈਲਾਂ ਨੂੰ ਕਲਕੱਤੇ ਤੋਂ ਲੈ ਕੇ ਸ਼ਿਮਲੇ ਸ਼ਿਫਟ ਕੀਤਾ ਜਾਂਦਾ ਸੀ, ਕਿਉਂਕਿ ਉਸ ਸਮੇਂ ਦਿੱਲੀ ਰਾਜਧਾਨੀ ਨਹੀਂ ਸੀ, ਕਲਕੱਤਾ ਸੀ ਇੰਡੀਆ ਦੀ ਰਾਜਧਾਨੀ। ਸਰਕਾਰੀ ਕਾਗਜ਼ ਤੇ ਸਰਕਾਰੀ ਕਰਮਚਾਰੀਆਂ ਨੂੰ ਕਲਕੱਤੇ ਤੋਂ ਸ਼ਿਮਲੇ ਸ਼ਿਫਟ ਕਰਨਾ ਇੱਕ ਬਹੁਤ ਜ਼ਿਆਦਾ ਔਖਾ ਕੰਮ ਸੀ। ਇਸ ਲਈ ਅੰਗਰੇਜ਼ ਸਰਕਾਰ ਫੈਸਲਾ ਕਰਦੀ ਹੈ ਕਿ ਕਾਲਕਾ ਤੋਂ ਲੈ ਕੇ ਸ਼ਿਮਲੇ ਤੱਕ ਰੇਲਵੇ ਦੀ ਲਾਈਨ ਵਿਛਾਈ ਜਾਵੇ ਤਾਂ ਕਿ ਉਸ ਦੇ ਉੱਪਰ ਜਿਹੜਾ ਇਹ ਢੋਆ ਢੁਆਈ ਦਾ ਕੰਮ ਜਲਦੀ ਤੋਂ ਜਲਦੀ ਹੋ ਸਕੇ। ਕਾਲਕਾ ਤੋਂ ਸ਼ਿਮਲੇ ਤੱਕ ਰੇਲ ਬਣਾਉਣਾ ਬਹੁਤ ਜ਼ਿਆਦਾ ਔਖਾ ਕੰਮ ਸੀ, ਕਿਉਂਕਿ ਇਸ ਦੇ ਵਿਚਕਾਰ ਕਈ ਵੈਲੀਆਂ ਆਉਣੀਆਂ ਸੀ, ਖਾਈਆਂ ਆਉਣੀਆਂ ਸੀ ਤੇ ਪਹਾੜ ਆਉਣੇ ਸਨ ਤੇ ਇਹ ਰੇਲਵੇ ਲਾਈਨ ਦੇ ਰਸਤੇ ਦੇ ਵਿੱਚ ਇੱਕ ਬਹੁਤ ਵੱਡਾ ਪਹਾੜ ਆਉਂਦਾ ਸੀ, ਯਾਨੀ ਕਿ ਉਸ ਦੇ ਅੰਦਰ ਦੀ ਤਕਰੀਬਨ ਇੱਕ ਕਿਲੋਮੀਟਰ ਦੀ ਸੁਰੰਗ ਬਣਨੀ ਸੀ। ਇਹ ਸੁਰੰਗ ਨੂੰ ਬਣਾਉਣ ਦੀ ਜ਼ਿੰਮੇਵਾਰੀ ਲਗਾਈ ਅੰਗਰੇਜ਼ ਸਰਕਾਰ ਨੇ ਕਰਨਲ ਬੈਰੋਕ ਦੀ। ਕਰਨਲ ਬੈਰੋਕ ਨੇ ਚੰਗੀ ਤਰ੍ਹਾਂ ਇਹ ਪਹਾੜ ਦਾ ਮੁਆਇਨਾ ਕੀਤਾ ਤੇ ਉਸ ਤੋਂ ਬਾਅਦ ਡਿਸਾਈਡ ਕੀਤਾ ਕਿ ਇਸ ਪਹਾੜ ਦੇ ਦੋਨੇ ਸਾਈਡ ਤੋਂ ਹੀ ਸੁਰੰਗ ਪੱਟੀ ਜਾਵੇਗੀ ਤੇ ਆਪਸ ਦੇ ਵਿੱਚ ਉਹ ਸੁਰੰਗ ਮਿਲ ਜਾਵੇਗੀ।
ਇਸ ਤਰ੍ਹਾਂ ਸੁਰੰਗ ਨੂੰ ਪੱਟਣ ਦੇ ਨਾਲ ਸੁਰੰਗ ਜਲਦੀ ਪੱਟੀ ਜਾਵੇਗੀ, ਕਿਉਂਕਿ ਦੋਨੇ ਸਾਈਡ ਤੋਂ ਹੀ ਕੰਮ ਚੱਲ ਰਿਹਾ ਹੋਵੇਗਾ। ਦੋਨੇ ਸਾਈਡ ਤੋਂ ਹੀ ਸੁਰੰਗ ਦੀ ਖੁਦਾਈ ਸ਼ੁਰੂ ਹੋ ਜਾਂਦੀ ਹੈ। ਸੈਂਕੜੇ ਮਜ਼ਦੂਰ ਦੋਨੇ ਪਾਸਿਆਂ ਤੋਂ ਹੀ ਹਰ ਰੋਜ਼ ਸੁਰੰਗ ਨੂੰ ਖੋਦਣਾ ਸ਼ੁਰੂ ਕਰ ਦਿੰਦੇ ਨੇ। ਪਰ ਇੱਥੇ ਕਰਨਲ ਬਰੋਕ ਤੋਂ ਇੱਕ ਗਲਤੀ ਹੋ ਜਾਂਦੀ ਹੈ ਕਿ ਜਿਹੜੀਆਂ ਦੋਨੇ ਸੁਰੰਗ ਹੁੰਦੀਆਂ ਨੇ, ਇਹਨਾਂ ਦੇ ਮੂੰਹ ਆਪਸ ਦੇ ਵਿੱਚ ਨਹੀਂ ਮਿਲਦੇ, ਇਹ ਇੱਕ ਦੂਜੇ ਦੀ ਸਾਈਡ ਤੋਂ ਦੀ ਨਿਕਲ ਜਾਂਦੀਆਂ ਨੇ। ਇਹ ਖਬਰ ਜਦੋਂ ਅੰਗਰੇਜ਼ ਸਰਕਾਰ ਕੋਲ ਪਹੁੰਚਦੀ ਹੈ ਤਾਂ ਕਰਨਲ ਬਰੋਕ ਦੀ ਬਹੁਤ ਜ਼ਿਆਦਾ ਥੂ ਥੂ ਹੁੰਦੀ ਹੈ, ਕਿਉਂਕਿ ਉਸ ਨੇ ਅੰਗਰੇਜ਼ ਸਰਕਾਰ ਦਾ ਪੈਸਾ ਤੇ ਸਮਾਂ ਦੋਨੇ ਚੀਜ਼ਾਂ ਖਰਾਬ ਕਰ ਦਿੱਤੀਆਂ ਸਨ। ਇਸ ਤੋਂ ਬਾਅਦ ਕਰਨਲ ਬਰੋਕ ਦੇ ਉੱਪਰ ਜੁਰਮਾਨਾ ਵੀ ਲਗਾਇਆ ਜਾਂਦਾ ਹੈ ਕਿ ਉਸ ਦੀ ਵਜ੍ਹਾ ਦੇ ਨਾਲ ਸਰਕਾਰ ਦਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਹੈ। ਜਦੋਂ ਇਹ ਸਾਰਾ ਕੁਝ ਹੋ ਜਾਂਦਾ ਹੈ ਤਾਂ ਜਿਹੜਾ ਕਰਨਲ ਬਰੋਕ ਸੀ, ਉਸ ਦੇ ਉੱਪਰ ਉਸ ਦੀ ਲੇਬਰ ਅਤੇ ਆਲੇ ਦੁਆਲੇ ਦੇ ਲੋਕ ਬਹੁਤ ਜ਼ਿਆਦਾ ਹੱਸਦੇ ਨੇ, ਕਿਉਂਕਿ ਉਸ ਨੇ ਇੱਕ ਬਹੁਤ ਵੱਡੀ ਗਲਤੀ ਕਰ ਦਿੱਤੀ ਸੀ। ਅੰਗਰੇਜ਼ ਸਰਕਾਰ ਦੇ ਵਿੱਚ ਵੀ ਕਰਨਲ ਬਰੋਕ ਨੂੰ ਬਹੁਤ ਜ਼ਿਆਦਾ ਜਲੀਲ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਕਰਨਲ ਬਰੋਕ ਇੱਕ ਦਿਨ ਪੂਰੇ ਤਿਆਰ ਹੁੰਦੇ ਨੇ, ਆਪਣੀ ਕਰਨਲ ਦੀ ਯੂਨੀਫਾਰਮ ਪਾਉਂਦੇ ਨੇ ਤੇ ਇਸ ਟਨਲ ਦੇ ਅੰਦਰ ਜਾ ਕੇ ਆਪਣੀ ਬੰਦੂਕ ਦੇ ਨਾਲ ਸੁਸਾਈਡ ਕਰ ਲੈਂਦੇ ਨੇ। ਅਗਲੇ ਦਿਨ ਜਦੋਂ ਟਨਲ ਦੇ ਅੰਦਰ ਲੇਬਰ ਜਾਂਦੀ ਹੈ ਤਾਂ ਉਹ ਦੇਖਦੀ ਹੈ ਕਿ ਕਰਨਲ ਬਰੋਕ ਦੀ ਬਾਡੀ ਉੱਥੇ ਪਈ ਹੈ ਤੇ ਉਹਨਾਂ ਦਾ ਸਰੀਰ ਬਿਲਕੁਲ ਠੰਡਾ ਹੋ ਚੁੱਕਿਆ ਹੈ। ਅੰਗਰੇਜ਼ ਸਰਕਾਰ ਨੂੰ ਇਨਫੋਰਮ ਕੀਤਾ ਜਾਂਦਾ ਹੈ ਤੇ ਅੰਗਰੇਜ਼ ਸਰਕਾਰ ਦੇ ਆਫੀਸਰ ਆਉਂਦੇ ਨੇ ਤੇ ਕਰਨਲ ਬਰੋਕ ਦੀ ਬਾਡੀ ਨੂੰ ਉਸ ਟਨਲ ਦੇ ਅੰਦਰ ਹੀ ਦਫਨਾ ਦਿੰਦੇ ਨੇ ਤੇ ਇਸ ਕਰਨਲ ਦੀ ਯਾਦ ਦੇ ਵਿੱਚ ਇਸ ਟਨਲ ਨੂੰ ਪਾਰ ਕਰਨ ਸਾਰੀ ਜਿਹੜਾ ਸਟੇਸ਼ਨ ਆਉਂਦਾ ਹੈ, ਉਸ ਦਾ ਨਾਮ ਬੇਰੋਗ ਰੱਖ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਇੱਕ ਹੋਰ ਆਫੀਸਰ ਹੈਰਿੰਗਟਨ ਨੂੰ ਬੁਲਾਇਆ ਜਾਂਦਾ ਹੈ ਇਹ ਟਨਲ ਨੂੰ ਪੂਰਾ ਕਰਨ ਦੇ ਲਈ। ਜਦੋਂ ਫਿਰ ਤੋਂ ਟਨਲ ਦੀ ਖੁਦਾਈ ਦਾ ਕੰਮ ਸ਼ੁਰੂ ਹੁੰਦਾ ਹੈ ਤਾਂ ਥਾਂ-ਥਾਂ ਤੇ ਉਹਨਾਂ ਨੂੰ ਅੜਚਣਾ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਿਤੇ ਟਨਲ ਦੀ ਖੁਦਾਈ ਦੇ ਦੌਰਾਨ ਹੱਡੀਆਂ ਮਿਲਣ ਲੱਗ ਜਾਂਦੀਆਂ ਨੇ, ਕਿਤੇ ਪਾਣੀ ਭਰ ਜਾਂਦਾ ਸੀ, ਕਿਤੇ ਕੀ ਨਾ ਕੀ, ਜਾਣੀ ਕਿ ਕੁਛ ਨਾ ਕੁਛ ਪ੍ਰੋਬਲਮ ਇੱਥੇ ਟਨਲ ਦੀ ਖੁਦਾਈ ਦੇ ਦੌਰਾਨ ਆ ਰਹੀ ਸੀ, ਜਿਸ ਕਾਰਨ ਇਹ ਖੁਦਾਈ ਚੰਗੀ ਤਰ੍ਹਾਂ ਦੇ ਨਾਲ ਚੱਲ ਹੀ ਨਹੀਂ ਰਹੀ ਸੀ, ਕਿਉਂਕਿ ਕਰਨਲ ਦੀ ਜਿਹੜੀ ਆਤਮਾ ਸੀ ਉਹ ਨਹੀਂ ਚਾਹੁੰਦੀ ਸੀ ਕਿ ਇਹ ਜਿਹੜੀ ਟਨਲ ਸੀ ਉਸ ਦੀ ਖੁਦਾਈ ਦਾ ਕੰਮ ਕੰਪਲੀਟ ਹੋ ਸਕੇ, ਕਿਉਂਕਿ ਇਹ ਜਿਹੜਾ ਪ੍ਰੋਜੈਕਟ ਸੀ ਕਰਨਲ ਬਰੋਕ ਦਾ ਪ੍ਰੋਜੈਕਟ ਸੀ ਤੇ ਕਰਨਲ ਬਰੋਕ ਦੀ ਆਤਮਾ ਨਹੀਂ ਚਾਹੁੰਦੀ ਸੀ ਕਿ ਇਹ ਕੰਮ ਨੂੰ ਕੋਈ ਹੋਰ ਪੂਰਾ ਕਰੇ। ਇੱਕ ਦਿਨ ਖੁਦਾਈ ਦੇ ਦੌਰਾਨ ਇਸ ਟਨਲ ਦੇ ਅੰਦਰੋਂ ਲੇਬਰ ਨੂੰ ਇਨਸਾਨੀ ਕੰਕਾਲ ਮਿਲਦੇ ਨੇ, ਜਾਂ ਕਹੀਏ ਇਨਸਾਨੀ ਸਰੀਰ ਦੀਆਂ ਹੱਡੀਆਂ ਮਿਲਦੀਆਂ ਨੇ, ਤੇ ਲੇਬਰ ਆਪਣਾ ਕੰਮ ਛੱਡ ਦਿੰਦੀ ਹੈ। ਉਹ ਕਹਿੰਦੀ ਹੈ ਅਸੀਂ ਅੱਜ ਤੋਂ ਬਾਅਦ ਇੱਥੇ ਖੁਦਾਈ ਨਹੀਂ ਕਰਾਂਗੇ। ਪਰ ਬ੍ਰਿਟਿਸ਼ ਗਵਰਨਮੈਂਟ ਦਾ ਇੱਥੇ ਬਹੁਤ ਜ਼ਿਆਦਾ ਪ੍ਰੈਸ਼ਰ ਸੀ, ਉਹ ਕਿਸੇ ਵੀ ਹਾਲਤ ਦੇ ਵਿੱਚ ਇਹ ਟਨਲ ਦੇ ਕੰਮ ਨੂੰ ਪੂਰਾ ਕਰਨਾ ਚਾਹੁੰਦੇ ਸਨ। ਇਸ ਕਰਕੇ ਫਿਰ ਤੋਂ ਇੱਕ ਟਨਲ ਦਾ ਕੰਮ ਚੱਲ ਪੈਂਦਾ ਹੈ, ਪਰ ਹਰ ਰੋਜ਼ ਕੋਈ ਨਾ ਕੋਈ ਰੁਕਾਵਟ ਪੈਂਦੀ ਟਨਲ ਦੇ ਕੰਮ ਦੇ ਵਿੱਚ, ਜਿਸ ਕਰਕੇ ਟਨਲ ਦਾ ਕੰਮ ਬਹੁਤ ਜ਼ਿਆਦਾ ਸਲੋ ਚੱਲ ਰਿਹਾ ਸੀ। ਇੱਕ ਦਿਨ ਬਾਬਾ ਭਾਲਕੂ ਨਾਮ ਦਾ ਇੱਕ ਸਾਧੂ ਇਹ ਟਨਲ ਦੇ ਵਿੱਚ ਪਹੁੰਚਦਾ ਹੈ। ਜਦੋਂ ਇਸ ਟਨਲ ਦੇ ਕੰਮ ਦਾ ਜਿਹੜੀ ਦੇਖ ਰੇਖ ਸੀ ਹੈਰਿੰਗਟਨ ਕਰ ਰਿਹਾ ਸੀ, ਉਹ ਹੈਰਿੰਗਟਨ ਨੂੰ ਆ ਕੇ ਮਿਲਦਾ ਹੈ, ਜਿਹੜਾ ਚੀਫ ਇੰਜੀਨੀਅਰ ਹੁੰਦਾ ਹੈ ਉਸ ਨੂੰ। ਬਾਬਾ ਭਾਲਕੂ ਇਸ ਅੰਗਰੇਜ਼ ਇੰਜੀਨੀਅਰ ਹੈਰਿੰਗਟਨ ਨੂੰ ਕਹਿੰਦਾ ਹੈ ਕਿ ਤੁਸੀਂ ਕਦੇ ਵੀ ਇਹ ਟਨਲ ਦਾ ਕੰਮ ਪੂਰਾ ਨਹੀਂ ਕਰ ਸਕੋਗੇ, ਕਿਉਂਕਿ ਇਸ ਦੇ ਵਿੱਚ ਵਿਰੋਗ ਦੀ ਆਤਮਾ, ਕਰਨਲ ਬਰੋਕ ਦੀ ਆਤਮਾ ਫਿਰ ਰਹੀ ਹੈ। ਜੇਕਰ ਤੁਸੀਂ ਟਨਲ ਦੇ ਕੰਮ ਨੂੰ ਪੂਰਾ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਮੇਰੀ ਹੈਲਪ ਲੈਣੀ ਪਵੇਗੀ, ਮੈਂ ਤੁਹਾਡੀ ਹੈਲਪ ਕਰ ਸਕਦਾ ਹਾਂ ਤੇ ਟਨਲ ਦਾ ਕੰਮ ਪੂਰਾ ਹੋ ਜਾਵੇਗਾ। ਪਹਿਲਾਂ ਤਾਂ ਅੰਗਰੇਜ਼ ਇੰਜੀਨੀਅਰ ਹੈਰਿੰਗਟਨ ਨੂੰ ਬਾਬਾ ਭਾਲਕੂ ਦੇ ਉੱਪਰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਕਿ ਇਹ ਇੱਕ ਬ੍ਰਿਟਿਸ਼ ਸਰਕਾਰ ਦੇ ਇੰਜੀਨੀਅਰ ਨੂੰ ਕਹਿ ਰਿਹਾ ਹੈ ਕਿ ਮੈਂ ਤੇਰੀ ਹੈਲਪ ਕਰਾਂਗਾ, ਪਰ ਜਦੋਂ ਉਸ ਦੀ ਕੋਈ ਦਾਲ ਨਹੀਂ ਗਲਦੀ ਤਾਂ ਉਹ ਬਾਬਾ ਭਾਲਕੂ ਦੇ ਨਾਲ ਗੱਲ ਕਰਦਾ ਹੈ ਤੇ ਕਹਿੰਦਾ ਹੈ ਕਿ ਕਿਸੇ ਵੀ ਤਰ੍ਹਾਂ ਕਰਕੇ ਤੁਸੀਂ ਇਹ ਟਨਲ ਦੇ ਕੰਮ ਨੂੰ ਪੂਰਾ ਕਰਵਾਓ, ਮੈਂ ਤੁਹਾਡਾ ਹਰ ਤਰ੍ਹਾਂ ਦੇ ਨਾਲ ਸਹਿਯੋਗ ਕਰੂੰਗਾ। ਤੇ ਉਸ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਜਿੰਨਾ ਵੀ ਟਨਲ ਦਾ ਕੰਮ ਹੁੰਦਾ ਹੈ ਬਾਬਾ ਭਾਲਕੂ ਦੀ ਦੇਖ ਰੇਖ ਦੇ ਵਿੱਚ ਹੀ ਹੁੰਦਾ ਹੈ ਤੇ ਇਹ ਟਨਲ ਕੰਪਲੀਟ ਹੋ ਜਾਂਦੀ ਹੈ। ਉੱਨੀ ਸੌ ਤਿੰਨ ਦੇ ਵਿੱਚ ਇਹ ਜਿਹੜੀ ਟਨਲ ਜਾਂ ਕੀ ਇਹ ਸੁਰੰਗ ਹੁੰਦੀ ਹੈ ਆਮ ਲੋਕਾਂ ਦੇ ਲਈ ਖੋਲ ਦਿੱਤੀ ਜਾਂਦੀ ਹੈ, ਪਰ ਜਦੋਂ ਇਹ ਟਨਲ ਚੱਲ ਪੈਂਦੀ ਹੈ, ਰੇਲਵੇ ਵੀ ਇਸ ਦੇ ਵਿੱਚ ਚੱਲਣੀ ਸ਼ੁਰੂ ਹੋ ਜਾਂਦੀ ਹੈ, ਤਾਂ ਕਰਨਲ ਬਰੋਕ ਦੀ ਆਤਮਾ ਉਸ ਸਮੇਂ ਵੀ ਇਸ ਦੇ ਅੰਦਰ ਹੀ ਰਹਿੰਦੀ ਹੈ। ਇੱਥੋਂ ਤੱਕ ਕਿ ਟਨਲ ਦੇ ਆਲੇ ਦੁਆਲੇ ਵੀ ਇਸ ਕਰਨਲ ਦੀਆਂ ਆਵਾਜ਼ਾਂ ਤੇ ਇਸ ਦਾ ਚਿਹਰਾ ਆਮ ਹੀ ਲੋਕ ਦੇਖਦੇ ਰਹਿੰਦੇ ਨੇ। ਲੋਕਲ ਲੋਕਾਂ ਦਾ ਮੰਨਣਾ ਹੈ ਕਿ ਕਰਨਲ ਬਰੋਕ ਅੱਜ ਵੀ ਇਸ ਟਨਲ ਦੇ ਵਿੱਚ ਮੌਜੂਦ ਹੈ ਤੇ ਆਪਣੀ ਬੇਇੱਜ਼ਤੀ ਦਾ ਬਦਲਾ ਲੈਣ ਦੇ ਲਈ ਉਹ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ। ਇਹ ਸਾਰੀ ਕਹਾਣੀ ਦੇ ਵਿੱਚ ਜਿਹੜੀ ਮੈਂ ਤੁਹਾਨੂੰ ਹਜੇ ਤੱਕ ਸੁਣਾਈ ਹੈ, ਇਸ ਦੇ ਵਿੱਚ ਇੱਕ ਬਹੁਤ ਵੱਡਾ ਟਵਿਸਟ ਹੈ ਜਿਹੜਾ ਮੈਂ ਤੁਹਾਨੂੰ ਹੁਣ ਦੱਸੂਗਾ, ਤੇ ਇਸ ਨੂੰ ਸੁਣ ਕੇ ਤੁਹਾਡੇ ਵੀ ਪੈਰਾਂ ਥੱਲਿਓਂ ਮਿੱਟੀ ਖਿਸਕ ਜਾਵੇਗੀ। ਕਰਨਲ ਬਰੋਗ ਦੀ ਕਹਾਣੀ ਤੁਸੀਂ ਅੱਜ ਤੋਂ ਪਹਿਲਾਂ ਵੀ ਕਈ ਯੂਟਿਊਬਰਾਂ ਤੋਂ, ਕਈ ਮੈਗਜ਼ੀਨਾਂ ਦੇ ਵਿੱਚ ਪੜ੍ਹੀ ਜਾਂ ਸੁਣੀ ਹੋਵੇਗੀ, ਪਰ ਜਿਹੜਾ ਇਸ ਦਾ ਸੱਚ ਹੈ ਉਹ ਮੈਂ ਥੋੜੀ ਜਿਹੀ ਰਿਸਰਚ ਕੀਤੀ ਹੈ, ਜਦੋਂ ਮੈਨੂੰ ਪਤਾ ਲੱਗਿਆ ਉਹ ਮੈਂ ਤੁਹਾਨੂੰ ਦੱਸਣ ਜਾ ਰਿਹਾ, ਜਿਹੜਾ ਤੁਸੀਂ ਪਹਿਲਾਂ ਕਦੇ ਵੀ ਨਹੀਂ ਸੁਣਿਆ ਹੋਵੇਗਾ। ਕਰਨਲ ਬਰੋਗ ਦੀ ਮੌਤ, ਉਸ ਦਾ ਸੁਸਾਈਡ ਕਰਨਾ, ਉਸ ਦੇ ਨਾਮ ਦੇ ਉੱਪਰ ਸਟੇਸ਼ਨ ਦਾ ਰੱਖਿਆ ਜਾਣਾ, ਇਹ ਸਾਰੀਆਂ ਗੱਲਾਂ ਜਿੰਨੀਆਂ ਜ਼ਿਆਦਾ ਡਰਾਉਣੀਆਂ ਨੇ ਓਨੀਆਂ ਹੀ ਜ਼ਿਆਦਾ ਝੂਠ ਵੀ ਨੇ। ਅਸਲੀ ਜ਼ਿੰਦਗੀ ਦੇ ਵਿੱਚ ਦੂਰ ਦੂਰ ਤੱਕ ਵੀ ਕੋਈ ਹੱਕ ਸੱਚ ਨਹੀਂ ਹੈ। ਹੁਣ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ ਕਿ ਇਹ ਗੱਲਾਂ ਝੂਠ ਕਿਵੇਂ ਨੇ। ਕਰਨਲ ਬਰੋਗ ਜਿਸ ਦੇ ਨਾਮ ਦੇ ਉੱਪਰ ਸਟੇਸ਼ਨ ਦਾ ਨਾਮ ਤੇ ਇਸ ਪਿੰਡ ਦਾ ਨਾਮ ਰੱਖਿਆ ਗਿਆ ਹੈ, ਇਹ ਗੱਲ ਕਿਵੇਂ ਝੂਠ ਹੈ? ਕਈ ਲੋਕ ਇਸ ਕਹਾਣੀ ਨੂੰ ਇਹ ਫੈਕਟ ਦੀ ਤਰ੍ਹਾਂ ਦੱਸਦੇ ਨੇ ਕਿ ਤਾਂ ਹੀ ਕਰਕੇ ਇਸ ਸਟੇਸ਼ਨ ਦਾ ਨਾਮ ਜਾਂ ਇਸ ਪਿੰਡ ਦਾ ਨਾਮ ਬਰੋਗ ਰੱਖਿਆ ਹੈ, ਕਿਉਂਕਿ ਕਰਨਲ ਬਰੋਗ ਇਸ ਸੁਰੰਗ ਦੇ ਅੰਦਰ ਮਰ ਗਿਆ ਸੀ। ਜਦੋਂ ਮੈਂ ਥੋੜੀ ਜਿਹੀ ਰਿਸਰਚ ਕੀਤੀ ਤਾਂ ਮੈਨੂੰ ਪਤਾ ਲੱਗਿਆ ਕਿ ਇਸ ਪਿੰਡ ਦਾ ਨਾਮ ਕਰਨਲ ਬਰੋਗ ਜਾਂ ਕਹੀਏ ਰੇਲਵੇ ਲਾਈਨ ਵਿਛਣ ਤੋਂ ਪਹਿਲਾਂ ਹੀ ਬਰੋਗ ਸੀ ਤੇ ਇਸ ਸਟੇਸ਼ਨ ਦਾ ਨਾਮ ਵੀ ਇਸ ਪਿੰਡ ਕਰਕੇ ਹੀ ਬਰੋਗ ਰੱਖਿਆ ਗਿਆ ਸੀ। ਬ੍ਰਿਟਿਸ਼ ਨੈਸ਼ਨਲ ਆਰਕਾਈਵ ਦੇ ਵਿੱਚ ਪੁਰਾਣੇ ਤੋਂ ਪੁਰਾਣੇ ਅਖਬਾਰਾਂ ਨੂੰ ਵੀ ਸਾਂਭ ਕੇ ਰੱਖਿਆ ਜਾਂਦਾ ਹੈ। ਇੱਕ ਅਖਬਾਰ ਦਾ ਮਦਰਾਸ ਵੀਕਲੀ ਮੇਲ ਜਿਹੜਾ ਦਸ ਮਈ ਉੱਨੀ ਸੌ ਨੂੰ ਛਪਿਆ ਸੀ, ਇਸ ਆਰਟੀਕਲ ਦੇ ਵਿੱਚ ਜ਼ਿਕਰ ਹੈ ਇੱਕ ਇੱਕ ਮੀਲ ਲੰਬੀ ਟਨਲ ਦਾ ਜਿਸ ਦਾ ਨਾਮ ਹੈ ਬਰੋਗ। ਜੇਕਰ ਇਸ ਟਨਲ ਦਾ ਨਾਮ ਕਰਨਲ ਬਰੋਗ ਦੇ ਉੱਪਰ ਰੱਖਿਆ ਗਿਆ ਸੀ, ਜਿਹੜੀ ਕਿ ਉੱਨੀ ਸੌ ਤਿੰਨ ਦੇ ਵਿੱਚ ਚੱਲਣੀ ਸ਼ੁਰੂ ਹੋਈ ਸੀ, ਤਾਂ ਸੰਨ ਉੱਨੀ ਸੌ ਦੇ ਵਿੱਚ ਇਸ ਟਨਲ ਨੂੰ ਬਰੋਗ ਕਿੱਦਾਂ ਲਿਖ ਦਿੱਤਾ ਇੱਕ ਬ੍ਰਿਟਿਸ਼ ਅਖਬਾਰ ਨੇ? ਸੰਨ ਉੱਨੀ ਸੌ ਦੇ ਵਿੱਚ ਹੀ ਬ੍ਰਿਟਿਸ਼ ਦੇ ਇੱਕ ਹੋਰ ਅਖਬਾਰ ਦਾ ਮਾਰਨਿੰਗ ਪੋਸਟ ਦੇ ਵਿੱਚ ਵੀ ਟਨਲ ਬਰੋਗ ਦੇ ਬਾਰੇ ਛਾਪਿਆ ਜਾਂਦਾ ਹੈ, ਯਾਨੀ ਕਿ ਟਨਲ ਬਣਨ ਤੋਂ ਤਿੰਨ ਸਾਲ ਪਹਿਲਾਂ ਹੀ ਇਸ ਦਾ ਨਾਮ ਬਰੋਗ ਸੀ। ਇਹ ਬ੍ਰਿਟਿਸ਼ ਅਖਬਾਰ ਇਹ ਅੰਧ ਵਿਸ਼ਵਾਸ ਨੂੰ ਖਤਮ ਕਰਦੇ ਨੇ ਕਿ ਇਹ ਟਨਲ ਦਾ ਨਾਮ ਕਰਨਲ ਬਰੋਗ ਦੇ ਉੱਪਰ ਰੱਖਿਆ ਗਿਆ ਹੈ, ਜਦ ਕਿ ਇਸ ਪਿੰਡ ਦਾ ਨਾਮ ਤਾਂ ਪਹਿਲਾਂ ਤੋਂ ਹੀ ਬਰੋਗ ਸੀ, ਕਰਨਲ ਦੇ ਆਉਣ ਤੋਂ ਕਿਤੇ ਪਹਿਲਾਂ ਤੋਂ ਹੀ ਬਰੋਗ ਸੀ। ਹਾਲਾਂਕਿ ਇਹ ਗੱਲ ਬਿਲਕੁਲ ਸੱਚ ਹੈ ਕਿ Barog tunnel ਬਣਨ ਦੇ ਵਿੱਚ ਬਹੁਤ ਜ਼ਿਆਦਾ ਦਿੱਕਤਾਂ ਆਈਆਂ ਸਨ। ਜਦੋਂ ਇਸ ਨੂੰ ਸ਼ੁਰੂ ਕੀਤਾ ਗਿਆ ਸੀ ਤਾਂ ਇਸ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਈਆਂ ਸੀ। ਟਾਈਮਸ ਆਫ ਇੰਡੀਆ ਦੇ ਇੱਕ ਆਰਟੀਕਲ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਦੱਸੀਆਂ ਵੀ ਗਈਆਂ ਨੇ। ਉਸ ਆਰਟੀਕਲ ਦੇ ਵਿੱਚ ਦੱਸਿਆ ਗਿਆ ਹੈ ਕਿ ਇਹ ਟਨਲ ਨੂੰ ਬਣਾਉਣ ਸਮੇਂ ਇਸ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਭਰ ਜਾਂਦਾ ਸੀ, ਜਿਸ ਕਾਰਨ ਕੰਮ ਨੂੰ ਕਈ ਕਈ ਦਿਨ ਰੋਕਣਾ ਪੈਂਦਾ ਸੀ। ਇਸ ਤੋਂ ਇਲਾਵਾ ਜਿੰਨੇ ਵੀ ਯੂਟਿਊਬਰ ਨੇ, ਜਿੰਨਿਆਂ ਨੇ ਕਰਨਲ ਬਰੋਗ ਦੇ ਉੱਪਰ ਵੀਡੀਓ ਬਣਾਈਆਂ ਨੇ, ਸਾਰਿਆਂ ਨੇ ਕਰਨਲ ਬਰੋਗ ਹੀ ਕਿਹਾ ਹੈ, ਯਾਨੀ ਕਿ ਉਸ ਦਾ ਸਰਨੇਮ ਹੀ ਲਿਆ ਹੈ, ਉਸ ਦਾ ਫਸਟ ਨੇਮ ਕਿਸੇ ਨੂੰ ਵੀ ਨਹੀਂ ਪਤਾ। ਇੱਥੋਂ ਵੀ ਇਹ ਚੀਜ਼ ਸਾਬਤ ਹੋ ਜਾਂਦੀ ਹੈ ਕਿ ਇਹ ਇੱਕ ਮਿੱਥ ਹੈ ਤੇ ਸੁਣੀ ਸੁਣਾਈ ਗੱਲਾਂ ਨੇ ਜਿਹੜੀਆਂ ਅੱਗੇ ਤੋਂ ਅੱਗੇ ਚੱਲ ਰਹੀਆਂ ਨੇ। ਉਸ ਸਮੇਂ ਦੇ ਕਿਸੇ ਵੀ ਅੰਗਰੇਜ਼ੀ ਅਖਬਾਰ ਦੇ ਵਿੱਚ, ਕਿਸੇ ਵੀ ਹਿੰਦੁਸਤਾਨੀ ਅਖਬਾਰ ਦੇ ਵਿੱਚ ਕਰਨਲ ਬਰੋਗ ਦਾ ਦੂਰ ਦੂਰ ਤੱਕ ਵੀ ਜ਼ਿਕਰ ਨਹੀਂ ਹੈ। ਜੇਕਰ ਉਸ ਸਮੇਂ ਸੱਚੀ ਕਿਸੇ ਅੰਗਰੇਜ਼ੀ ਸਰਕਾਰ ਦੇ ਕਰਨਲ ਨੇ ਸੁਸਾਈਡ ਕੀਤਾ ਹੁੰਦਾ ਤਾਂ ਇਹ ਖਬਰ ਹਿੰਦੁਸਤਾਨੀ ਅਖਬਾਰਾਂ ਦੇ ਵਿੱਚ ਵੀ ਲੱਗਣੀ ਸੀ ਤੇ ਬ੍ਰਿਟਿਸ਼ ਅਖਬਾਰਾਂ ਦੇ ਵਿੱਚ ਵੀ ਲੱਗਣੀ ਸੀ, ਕਿਉਂਕਿ ਇਹ ਇੱਕ ਬਹੁਤ ਵੱਡੀ ਖਬਰ ਹੋਣੀ ਸੀ। ਦੂਜੀ ਗੱਲ ਜਿਹੜੀ ਕਹੀ ਜਾਂਦੀ ਹੈ ਕਿ ਕਰਨਲ ਬਰੋਗ ਨੂੰ ਇਸ ਟਨਲ ਦੇ ਅੰਦਰ ਹੀ ਦਫਨਾਇਆ ਗਿਆ ਸੀ, ਤਾਂ ਉਸ ਦੀ ਅੱਜ ਤੱਕ ਕਬਰ ਕਿਸੇ ਨੂੰ ਕਿਉਂ ਨਹੀਂ ਮਿਲੀ? ਇੱਕ ਐਡਾ ਵੱਡਾ ਕਰਨਲ ਰੈਂਕ ਦਾ ਆਫੀਸਰ ਜਿਸ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਹੈ, ਤਾਂ ਅੰਗਰੇਜ਼ ਸਰਕਾਰ ਕਿਵੇਂ ਉਸ ਨੂੰ ਗੁੰਮਨਾਮੀ ਦੇ ਵਿੱਚ ਦਫਨਾ ਸਕਦੀ ਹੈ ਇੱਕ ਟਨਲ ਦੇ ਅੰਦਰ? ਹੁਣ ਆਪਾਂ ਗੱਲ ਕਰਦੇ ਹਾਂ ਬਾਬਾ ਬਾਲਕੂ ਦੀ। ਸ਼ਿਮਲਾ ਦੇ ਵਿੱਚ ਇੱਕ ਰੇਲਵੇ ਮਿਊਜ਼ੀਅਮ ਹੈ ਜਿਸ ਦਾ ਨਾਮ ਵੀ ਬਾਬਾ ਬਾਲਕੂ ਹੈ, ਪਰ ਅਫੀਸ਼ੀਅਲ ਦਸਤਾਵੇਜ਼ਾਂ ਦੇ ਵਿੱਚ ਸਾਨੂੰ ਕਿਤੇ ਵੀ ਬਾਬਾ ਬਾਲਕੂ ਦਾ ਜ਼ਿਕਰ ਨਹੀਂ ਮਿਲਦਾ। ਬਾਬਾ ਬਾਲਕੂ ਦਾ ਜਿਹੜਾ ਰੋਲ ਹੈ ਉਹ ਤਿੱਬਤਨ ਰੇਲਵੇ ਨੈਟਵਰਕ ਨੂੰ ਮਜ਼ਬੂਤ ਕਰਨ ਦੇ ਵਿੱਚ ਹੈ, ਕਿਉਂਕਿ ਬਾਬਾ ਬਾਲਕੂ ਬਹੁਤ ਵਧੀਆ ਤਰੀਕੇ ਦੇ ਨਾਲ ਜਾਣੂ ਸੀ ਤਿੱਬਤ ਦੀਆਂ ਪਹਾੜੀਆਂ ਦਾ, ਇਸ ਕਰਕੇ ਉਸ ਨੇ ਉੱਥੇ ਬਹੁਤ ਜ਼ਿਆਦਾ ਮਦਦ ਕੀਤੀ ਸੀ ਅੰਗਰੇਜ਼ ਸਰਕਾਰ ਦੀ ਉਸ ਜਗ੍ਹਾ ਦੇ ਉੱਪਰ, ਉਹ ਪਹਾੜੀਆਂ ਦੇ ਉੱਪਰ ਰੇਲਵੇ ਨੈਟਵਰਕ ਬਣਾਉਣ ਦੇ ਵਿੱਚ। ਪਰ ਕਾਲਕਾ ਰੇਲਵੇ ਲਾਈਨ ਦੇ ਵਿੱਚ ਕਿਤੇ ਵੀ ਬਾਬਾ ਬਾਲਕੂ ਦਾ ਯੋਗਦਾਨ ਨਹੀਂ ਹੈ ਤੇ ਨਾ ਹੀ ਇਸ ਦਾ ਕਿਤੇ ਜ਼ਿਕਰ ਆਉਂਦਾ ਹੈ। ਹੁਣ ਤੁਹਾਡੇ ਦਿਮਾਗ ਦੇ ਵਿੱਚ ਇਹ ਗੱਲ ਆਵੇਗੀ, ਜਿਹੜੀ ਮੈਂ ਤੁਹਾਨੂੰ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਡਰਾਵਣੀਆਂ ਕਹਾਣੀਆਂ ਦੱਸੀਆਂ ਨੇ ਬਰੋਗ ਟਨਲ ਦੇ ਬਾਰੇ, ਤਾਂ ਉਹ ਕਹਾਣੀਆਂ ਕਿੱਦਾਂ ਬਣ ਗਈਆਂ? ਅਸਲ ਦੇ ਵਿੱਚ ਜਿਹੜੀਆਂ ਮੈਂ ਉਹ ਤੁਹਾਨੂੰ ਸਾਰੀਆਂ ਕਹਾਣੀਆਂ ਦੱਸੀਆਂ ਨੇ ਟਨਲ ਬਰੋਗ ਦੇ ਬਾਰੇ, ਉਹ ਸਾਰੀਆਂ ਦੇ ਸਾਰੀਆਂ ਮਨ ਘੜਤ ਨੇ, ਉਹ ਮੈਂ ਆਪ ਬਣਾਈਆਂ ਸਨ ਤੁਹਾਨੂੰ ਦੱਸਣ ਦੇ ਲਈ। ਉਹ ਮਨ ਘੜਤ ਕਹਾਣੀਆਂ ਮੈਂ ਤੁਹਾਨੂੰ ਆਪਣੇ ਕੋਲੋਂ ਤਾਂ ਬਣਾ ਕੇ ਸੁਣਾਈਆਂ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਕਿ ਲੋਕ ਸੁਣੀਆਂ ਸੁਣਾਈਆਂ ਗੱਲਾਂ ਦੇ ਉੱਪਰ ਕਿਵੇਂ ਯਕੀਨ ਕਰ ਲੈਂਦੇ ਨੇ, ਕਿਉਂਕਿ ਇਨਸਾਨ ਦਾ ਜਿਹੜਾ ਦਿਮਾਗ ਹੈ ਇਹ ਇੱਕ ਬਹੁਤ ਜ਼ਿਆਦਾ ਪਾਵਰਫੁਲ ਟੂਲ ਹੈ। ਜਦੋਂ ਇਸ ਦੇ ਕੋਲ ਕੋਈ ਛੋਟੀ ਮੋਟੀ ਇਨਫੋਰਮੇਸ਼ਨ ਆਉਂਦੀ ਹੈ ਤਾਂ ਇਹ ਉਸ ਦੇ ਉੱਪਰ ਪੂਰਾ ਆਪਣਾ ਜ਼ੋਰ ਲਗਾ ਦਿੰਦਾ ਹੈ। ਇਨਸਾਨ ਉਹ ਚੀਜ਼ਾਂ ਨੂੰ ਮਹਿਸੂਸ ਕਰਨ ਲੱਗ ਜਾਂਦਾ ਹੈ ਜਾਂ ਦੇਖਣ ਲੱਗ ਜਾਂਦਾ ਹੈ ਜਾਂ ਸੁਣਨ ਲੱਗ ਜਾਂਦਾ ਹੈ ਜਿਹੜੀਆਂ ਅਸਲ ਜ਼ਿੰਦਗੀ ਦੇ ਵਿੱਚ ਕਿਤੇ ਹੁੰਦੀਆਂ ਹੀ ਨਹੀਂ। ਟਨਲ ਨੰਬਰ ਤੇਤੀ ਜਾਂ ਕਹੀਏ ਬਰੋਗ ਟਨਲ, ਇਸ ਦੇ ਵਿੱਚ ਕੋਈ ਵੀ ਆਤਮਾ ਜਾਂ ਭੂਤ ਪ੍ਰੇਤ ਨਹੀਂ ਰਹਿੰਦੀ। ਇਹ ਕਈਆਂ ਸੁਣੀਆਂ ਲੋਕਾਂ ਦੀਆਂ ਗੱਲਾਂ ਨੇ ਜਿਹੜੀਆਂ ਪੀੜ੍ਹੀ ਦਰ ਪੀੜ੍ਹੀ ਅੱਗੇ ਨੂੰ ਜਾਈਆਂ ਜਾ ਰਹੀਆਂ ਨੇ ਤੇ ਇਸ ਦੇ ਅਸਲੀ ਸੱਚ ਬਾਰੇ ਕਿਸੇ ਨੂੰ ਵੀ ਨਹੀਂ ਪਤਾ। ਇਹ ਸਿਰਫ ਤੇ ਸਿਰਫ ਇੱਕ ਅੰਧ ਵਿਸ਼ਵਾਸ ਹੈ। ਇਹ ਸੀ ਜੀ ਬਰੋਗ ਟਨਲ ਦਾ ਪੂਰੇ ਦਾ ਪੂਰਾ ਸੱਚ ਜਿਹੜਾ ਮੈਂ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸ ਦਿੱਤਾ, ਕਿਉਂਕਿ ਬਹੁਤ ਸਾਰੇ ਯੂਟਿਊਬਰਾਂ ਨੇ ਇਹ ਜਗ੍ਹਾ ਨੂੰ ਬਹੁਤ ਵਧਾ ਚੜਾ ਕੇ ਦੱਸਿਆ ਹੈ, ਭੂਤੀਆ ਦੱਸਿਆ ਹੈ, ਜਦ ਕਿ ਹਕੀਕਤ ਦੇ ਵਿੱਚ ਅਜਿਹਾ ਕੁਝ ਵੀ ਨਹੀਂ ਹੈ। ਤੇ ਤੁਹਾਨੂੰ ਇਹ ਸਾਡੀ ਸਾਰੀ ਸਟੋਰੀ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।